ਮੈਂ ਬਲਵੰਤ ਸਿੰਘ ਘੋ, ਜਮਹੂਰੀ ਕਿਸਾਨ ਸਭਾ ਜ਼ਿਲ੍ਹਾ ਸਕੱਤਰ ਪਠਾਨਕੋਟ। ਅੱਜ ਸੰਯੁਕਤ ਕਿਸਾਨ ਮੋਰਚਾ ਹਿੰਦੁਸਤਾਨ ਨੇ ਇਹ ਫੈਸਲਾ ਕੀਤਾ ਸੀ ਕਿ ਜੋ ਮੋਦੀ ਸਰਕਾਰ ਨੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਜੋ ਕਾਲੇ ਕਾਨੂੰਨ ਬਣਾ ਕੇ ਇਹਨਾਂ ਨੂੰ ਮਤਲਬ ਪਿੱਛੇ ਕੀਤਾ ਹੈ ਔਰ ਇਹਨਾਂ ਤੇ ਤਸ਼ੱਦਦ ਕਰ ਰਹੀ ਹੈ, ਔਰ ਇਹਨਾਂ ਕਿਸਾਨਾਂ ਮਜ਼ਦੂਰਾਂ ਨੇ ਇਹ ਫੈਸਲਾ ਕੀਤਾ ਕਿ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿਹੜੇ ਨੇ ਧਰਨੇ ਮੁਜ਼ਾਹਰੇ ਕੀਤੇ ਜਾਣਗੇ ਤੇ ਮਾਨਯੋਗ ਰਾਸ਼ਟਰਪਤੀ ਅ, ਜੀ ਨੂੰ ਜਿਹੜਾ ਉਹ ਮੰਗ ਪੱਤਰ ਰਾਹੀਂ ਡੀਸੀ ਭੇਜਿਆ ਜਾਏਗਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਿਸਾਨ ਜਿਹੜੇ ਨੇ ਉਹ ਡੇਢ ਸਾਲ ਦੇ ਲਗਭਗ ਦਿੱਲੀ ਦੀਆਂ ਬਰੂਹਾਂ 'ਚ ਬੈਠੇ ਰਹੇ ਔਰ ਇਸ ਮੋਦੀ ਸਰਕਾਰ ਨੇ ਪਹਿਲਾਂ ਤਾਂ ਉਹਦੇ ਤੇ ਤਸ਼ੱਦਦ ਕਰਨ ਦੇ ਰਾਹ ਲੱਭੇ। ਜਦੋਂ ਕਾਮਯਾਬੀ ਨਾ ਮਿਲੀ ਤਾਂ ਗੁਰਪੁਰਬ ਦੇ ਮੌਕੇ ਤੇ ਇਹਨਾਂ ਨੇ ਆ ਕੇ ਹਿੰਦੁਸਤਾਨ ਦੀ ਜਨਤਾ ਕੋਲੋਂ ਮਾਫੀ ਮੰਗੀ ਔਰ ਇਹ ਕਾਨੂੰਨ ਜਿਹੜੇ ਪਾਰਲੀਮੈਂਟ ਚੋਂ ਵਾਪਸ ਲਏ ਔਰ ਨੌਂ ਦਸੰਬਰ ਵੀਹ ਸੌ ਇੱਕੀ ਨੂੰ ਇੱਕ ਸਮਝੌਤਾ ਕੀਤਾ ਸੀ, ਜਿਸ ਦੇ ਵਿੱਚ ਆ ਕੇ ਕਿਸਾਨਾਂ ਦੀਆਂ ਮੰਗਾਂ ਦੇ ਉੱਤੇ ਗੌਰ ਕਰਕੇ ਕਮੇਟੀ ਬਣਾ ਕੇ ਜਿਹੜਾ ਆ ਉਹ ਹੱਲ ਕੀਤਾ ਜਾਏਗਾ। ਪਰ ਉਹ ਅੱਜ ਤੱਕ ਨਾ ਤਾਂ ਕੋਈ ਕਮੇਟੀ ਬਣਾਈ, ਇੱਕ ਕਮੇਟੀ ਬਣਾਈ ਸੀ ਜਿਹੜੀ ਕਿ ਕਿਸਾਨਾਂ ਨੇ ਰੱਦ ਕੀਤੀ ਸੀ ਔਰ ਉਸ ਦੇ ਬਾਅਦ 'ਚ ਇਹਨਾਂ ਨੇ ਕੋਈ ਵੀ ਕਿਸਾਨਾਂ ਦੇ ਜਿਹੜੇ ਮਸਲਿਆਂ ਦੇ ਬਾਰੇ 'ਚ ਕੋਈ ਹੱਲ ਲੱਭਣ ਦਾ, ਕੋਈ ਕਮੇਟੀ ਬਣਾਉਣ ਦਾ ਕੋਈ ਕੁਝ ਨਹੀਂ ਕੀਤਾ ਗਿਆ। ਇਸ ਕਰਕੇ ਉਸ ਦੇ ਬਾਅਦ 'ਚ ਇਹਨਾਂ ਨੇ ਮਜ਼ਦੂਰਾਂ ਤੇ ਵੀ ਬਰਾਬਰ ਜਿਹੜਾ ਕੁਹਾੜਾ ਉਹ ਚਲਾ ਦਿੱਤਾ। ਜਿਹੜੇ ਉਹਨਾਂ ਦੇ ਚੁਤਾਲੀ ਕਾਨੂੰਨ ਸੀਗੇ, ਉਹਨਾਂ ਨੂੰ ਚਾਰ ਕੋਡਾਂ ਦੇ ਵਿੱਚ ਬਣਾ ਦਿੱਤਾ ਔਰ ਚਾਰ ਕੋਡਾਂ ਦਾ ਕੋਈ ਮਤਲਬ ਨਹੀਂ ਹੈਗਾ। ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇਹ ਮਤਲਬ ਜਿਹੜੇ ਨੇ ਮਲਟੀਨੈਸ਼ਨਲ ਕੰਪਨੀਆਂ ਦੇ ਜਿਹੜੇ ਨੇ ਉਹਨਾਂ ਦੇ ਇੱਕ ਨਾ ਗੁਲਾਮ ਬਣਾਉਣਾ ਚਾਹੁੰਦੇ ਨੇ ਔਰ ਜੋ ਹਿੰਦੁਸਤਾਨ ਦੀ ਪ੍ਰਾਪਰਟੀ ਹੈ, ਜੋ ਹਿੰਦੁਸਤਾਨ ਦੀ ਕਿਸਾਨੀ ਹੈ ਜਾਂ ਹਿੰਦੁਸਤਾਨ ਦਾ ਜੋ ਸਰਮਾਇਆ ਹੈ, ਉਹ ਇਹਨਾਂ ਵੱਡੇ ਘਰਾਣਿਆਂ ਨੂੰ ਦੇ ਦੇ ਕੇ ਕਿਸਾਨ ਤੇ ਮਜ਼ਦੂਰ ਨੂੰ ਜਿਹੜਾ ਆ ਉਹ ਨਿਆਸਰੇ ਕਰ ਰਹੇ ਨੇ। ਇਸ ਕਰਕੇ ਅੱਜ ਇਹ ਧਰਨਾ ਜਿਹੜਾ ਅਸੀਂ ਇੱਥੇ ਸਾਂਝੇ ਤੌਰ ਤੇ ਅ, ਕਿਸਾਨ ਜਥੇਬੰਦੀਆਂ ਵੱਲੋਂ ਔਰ ਮਜ਼ਦੂਰ ਜਥੇਬੰਦੀਆਂ ਵੱਲੋਂ ਦਿੱਤਾ ਜਾ ਰਿਹਾ ਹੈ, ਕਿਉਂਕਿ ਸਨ ਵੀਹ ਸੌ ਤੇਈ ਨੂੰ ਤਾਲ ਕਟੋਰਾ ਦਿੱਲੀ ਦੇ ਵਿੱਚ ਇੱਕ ਕਨਵੈਨਸ਼ਨ ਕਰਕੇ ਕਿਸਾਨਾਂ ਮਜ਼ਦੂਰਾਂ ਨੇ ਇਹ ਫੈਸਲਾ ਕੀਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਂਝੇ ਤੌਰ ਤੇ ਕਿਸਾਨੀ ਤੇ ਮਜ਼ਦੂਰ ਜਿਹੜੇ ਨੇ ਉਹ ਸਾਂਝੇ ਤੌਰ ਤੇ ਜਿਹੜੇ ਧਰਨੇ ਮੁਜ਼ਾਹਰੇ ਕਰਕੇ ਆਪਣੀਆਂ ਮੰਗਾਂ ਦੀ ਪ੍ਰਾਪਤੀ ਲਈ ਲੜਾਂਗੇ। ਔਰ ਉਸੇ ਤਹਿਤ ਦੇ ਵਿੱਚ ਸੋਲਾਂ ਫਰਵਰੀ ਚੌਵੀ ਨੂੰ ਦੇਸ਼ ਵਿਆਪੀ ਜਿਹੜੀ ਹੜਤਾਲ ਜਿਹੜੀ ਆ ਉਹ ਆਪਣੇ ਮਜ਼ਦੂਰਾਂ ਨੇ ਕੀਤੀ ਸੀ, ਜਿਸ ਦੇ ਵਿੱਚ ਕਿਸਾਨਾਂ ਨੇ ਉਹਨਾਂ ਦਾ ਪੂਰਾ ਸਾਥ ਦਿੱਤਾ ਸੀ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀ ਇਹ ਹੈ ਕਿ ਇਹ ਜਿਹੜਾ ਸਾਡਾ ਗੱਠਜੋੜ ਹੈ, ਇਹਨੂੰ ਅਸੀਂ ਹੋਰ ਵੀ ਵਿਸ਼ਾਲ ਕਰਕੇ ਲੋਕਾਂ ਦੇ ਵਿੱਚ ਜਾ ਕੇ, ਲੋਕਾਂ ਨੂੰ ਸਮਝਾ ਕੇ, ਲੋਕਾਂ ਨੂੰ ਆਪਣੇ ਨਾਲ ਜੋੜ ਕੇ ਇਹ ਵੱਡੇ ਤੋਂ ਵੱਡਾ ਜਿਹੜਾ ਇਕੱਠ ਹੈ ਜਿਹੜਾ ਅਸੀਂ ਕਰਕੇ ਇਹਨਾਂ ਸਰਕਾਰਾਂ ਦੇ ਖਿਲਾਫ ਅਸੀਂ ਬਹੁਤ ਜ਼ਿਆਦਾ ਜਿਹੜਾ ਤਿੱਖਾ ਜਿਹੜਾ ਅੰਦੋਲਨ ਹੈ ਉਹ ਸ਼ੁਰੂ ਕਰਾਂਗੇ। ਔਰ ਇਸ ਦੇ ਨਾਲ ਹੀ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਸਾਡੀ ਜਿਹੜੀ ਗੱਲ ਇਹ ਪਹੁੰਚਾਓ।
ਦੇ ਬਾਹਰ ਬੈਠੇ ਹਾਂ।
ਅੱਜ ਸਾਰੇ ਪੰਜਾਬ ਵਿੱਚ ਸੰਯੁਕਤ ਕਿਸਾਨ ਮੇ ਕਿਸਾਨ ਮੋਰਚੇ ਵੱਲੋਂ ਅਤੇ ਮਜ਼ਦੂਰ ਜਥੇਬੰਦੀਆਂ ਵੱਲੋਂ, ਟ੍ਰੇਡ ਯੂਨੀਅਨਾਂ ਵੱਲੋਂ ਸਾਂਝੇ ਤੌਰ ਤੇ ਇਹ ਧਰਨੇ ਜਿਹੜੇ ਉਹ ਦਿੱਤੇ ਜਾ ਰਹੇ ਆ। ਸਾਡੀ ਮੰਗ ਆ ਕਿ ਕਿਸਾਨੀ ਦੀ ਫਸਲ ਜਿਹੜੀ ਮੰਡੀਆਂ ਵਿੱਚ ਰੁਲਦੀ ਆ, ਇਹ ਰੁਲਣੀ ਨਹੀਂ ਚਾਹੀਦੀ। ਅਗਾਊਂ ਪ੍ਰਬੰਧ ਫਸਲ ਨੂੰ ਖਰੀਦਣ ਦੇ ਕਰਨੇ ਚਾਹੀਦੇ ਆ। ਐਮਐਸਪੀ ਲਾਗੂ ਕਰਨੀ ਚਾਹੀਦੀ ਆ ਔਰ ਮਿਲਣੀ ਚਾਹੀਦੀ ਆ। ਨਿਰਾ ਇਹ ਨਹੀਂ ਕਹਿ ਦੇਣਾ ਵੀ ਐਮਐਸਪੀ ਅਸਾਂ ਆਹ ਬਣਾਤੀ ਆ, ਜੇ ਉਹ ਲਾਗੂ ਨਹੀਂ ਹੋਣੀ ਤੇ ਉਹਦਾ ਲਾਭ ਕੋਈ ਨਹੀਂ। ਹੁਣ ਕਣਕ ਦੀ ਕਣਕ ਦੀ ਬਿਜਾਈ ਸਿਰ ਤੇ ਆ, ਖਾਦ ਮਿਲ ਨਹੀਂ ਰਹੀ। ਕਿਸਾਨੀ ਨੂੰ ਹਰ ਪੱਖੋਂ ਰੋਲਿਆ ਜਾ ਰਿਹਾ। ਉਹਨੂੰ ਨਾ ਤੇ ਪੂਰਾ ਭਾਅ ਮਿਲਦਾ, ਨਾ ਉਹਨੂੰ ਖੇਤੀ ਨਾਲ ਸੰਬੰਧਿਤ ਵਸਤਾਂ ਵੇਲੇ ਸਿਰ ਮੁਹੱਈਆ ਕਰਾਈਆਂ ਜਾਂਦੀਆਂ ਨੇ। ਇਸੇ ਤਰ੍ਹਾਂ ਮਜ਼ਦੂਰ ਨੂੰ ਉਜਰਤ ਪੂਰੀ ਨਹੀਂ ਮਿਲਦੀ, ਉਹਦੀਆਂ ਦਿਹਾੜੀਆਂ ਪੂਰੀਆਂ ਨਹੀਂ ਲੱਗਦੀਆਂ। ਮਨਰੇਗਾ ਨੂੰ ਬੰਦ ਕੀਤਾ ਜਾ ਰਿਹਾ, ਰੋਲਿਆ ਜਾ ਰਿਹਾ ਲੋਕਾਂ ਨੂੰ। ਮਜ਼ਦੂਰਾਂ ਤੇ ਮਿਸਤਰੀਆਂ ਨੂੰ ਜਿਹੜੇ ਹੱਕ ਮਿਲਦੇ ਸੀ, ਉਹ ਵੀ ਖੋਹੇ ਜਾ ਰਹੇ ਨੇ। ਮਜ਼ਦੂਰਾਂ ਨੂੰ ਘੱਟੋ ਘੱਟ ਉਜਰਤ ਮਿਲ ਨਹੀਂ ਰਹੀ। ਚਾਰ ਚਾਲੀ ਲੇਬਰ ਲਾ ਹਟਾ ਕੇ ਚਾਰ ਕੋਡ ਬਣਾ ਦਿੱਤੇ ਨੇ, ਜਿਹੜੇ ਮਜ਼ਦੂਰਾਂ ਦੀ ਰਾਖੀ ਨਹੀਂ ਕਰਦੇ ਤੇ ਮਜ਼ਦੂਰਾਂ ਦੀ ਲੁੱਟ ਨੂੰ ਸੁਰੱਖਿਆ ਦਿੰਦੇ ਨੇ। ਅਸੀਂ ਕਿਸਾਨੀ ਤੇ ਮਜ਼ਦੂਰਾਂ ਦੀ ਲੁੱਟ ਨੂੰ ਬੰਦ ਕਰਾਉਣਾ ਚਾਹੁੰਦੇ ਹਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
Comrade Natha Singh, general secretary C T U Punjab. ਅੱਜ ਅਸੀਂ ਸੰਯੁਕਤ ਕਿਸਾਨ ਮੋਰਚਾ ਤੇ ਕੇਂਦਰੀ ਟ੍ਰੇਡ ਯੂਨੀਅਨਾਂ ਵੱਲੋਂ ਸਾਰੇ ਹਿੰਦੁਸਤਾਨ ਦੇ ਵਿੱਚ ਡਿਪਟੀ ਕਮਿਸ਼ਨਰ ਰਾਹੀਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਮੰਗ ਪੱਤਰ ਦੇ ਰਹੇ ਹਾਂ ਔਰ ਇਹ ਸੋਲਾਂ ਨੁਕਾਤੀ ਮੰਗ ਪੱਤਰ ਹੈ, ਜਿਹਦੇ ਤੇ ਅਸੀਂ ਲੜਾਈ ਲੜ ਰਹੇ ਹਾਂ ਔਰ ਇਹ ਲੜਾਈ ਤਦ ਤੱਕ ਜਾਰੀ ਰਹੇਗੀ ਜਦੋਂ ਤੱਕ ਇਹ ਪੂਰੀਆਂ ਨਹੀਂ ਹੁੰਦੀਆਂ। ਕਿਸਾਨਾਂ ਦਾ ਜਿਵੇਂ ਝੋਨਾ ਰੁਲਿਆ, ਜਿਵੇਂ ਉਹਨਾਂ ਦੀ ਲੁੱਟ ਹੋਈ ਹੈ ਮੰਡੀਆਂ ਦੇ ਵਿੱਚ, ਕਿਵੇਂ ਉਹਨਾਂ ਨੂੰ ਬਾਰਦਾਨਾ ਨਹੀਂ ਸਮੇਂ ਸਿਰ ਮੁਹੱਈਆ ਕਰਾਇਆ ਗਿਆ, ਬਹੁਤ ਵੱਡੀ ਖੱਜਲ ਖੁਆਰੀ ਕਿਸਾਨਾਂ ਦੀ ਹੋਈ ਹੈ ਪਿਛਲੇ ਸਮੇਂ ਦੇ ਵਿੱਚ ਔਰ ਇਹ ਸਰਕਾਰ ਅੱਖਾਂ ਮੀਟ ਕੇ ਜਿਹੜੀ ਉਹ ਦੇਖੀ ਜਾ ਰਹੀ ਹੈ। ਇਸੇ ਤਰ੍ਹਾਂ ਮਜ਼ਦੂਰਾਂ ਦੇ ਮਸਲੇ ਹੈ ਕਿ ਘੱਟੋ ਘੱਟ ਉਜਰਤਾਂ ਦੇ ਵਿੱਚ ਅਨਸਕਿਲਡ ਮਜ਼ਦੂਰ ਲਈ, ਅਣਸਿੱਖਿਅਤ ਮਜ਼ਦੂਰ ਲਈ ਘੱਟੋ ਘੱਟ ਛੱਬੀ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਤੈਅ ਕਰਨੀ ਚਾਹੀਦੀ ਹੈ। ਮਨਰੇਗਾ ਵਰਕਰਾਂ ਲਈ ਨੌਂ ਸੌ ਰੁਪਇਆ ਦਿਹਾੜੀ ਤੇ ਦੋ ਸੌ ਦਿਨ ਦਾ ਕੰਮ ਉਹਨਾਂ ਨੂੰ ਮਿਲਣਾ ਚਾਹੀਦਾ। ਜਿਹੜਾ ਕੇਂਦਰ ਸਰਕਾਰ ਨੇ, ਮੋਦੀ ਸਰਕਾਰ ਨੇ ਚੁਤਾਲੀ ਲੇਬਰ ਕਾਨੂੰਨ ਤੋੜ ਕੇ ਚਾਰ ਕੋਡ ਬਣਾ ਦਿੱਤੇ ਗਏ ਹੈ, ਉਹਨਾਂ ਨੂੰ ਬਹਾਲ ਰੱਖਿਆ ਜਾਵੇ ਚੁਤਾਲੀ ਕਾਨੂੰਨਾਂ ਨੂੰ। ਬਾਰਾਂ ਘੰਟੇ ਡਿਊਟੀ ਦਾ ਜਿਹੜਾ ਨੋਟੀਫਿਕੇਸ਼ਨ ਹੈ, ਉਹ ਰੱਦ ਕੀਤਾ ਜਾਵੇ। ਮਨਰੇਗਾ ਵਰਕਰਾਂ ਦੇ ਲਗਾਤਾਰ ਕੰਮ ਉਹਨਾਂ ਨੂੰ ਮਿਲੇ ਪੂਰਾ ਸਾਲ।
ਮਿਡ ਡੇ ਮੀਲ ਦੀਆਂ ਜਿਹੜੀਆਂ ਕੁੱਕ ਨੇ, ਉਹਨਾਂ ਨੂੰ ਘੱਟੋ ਘੱਟ ਉਜਰਤਾਂ ਦੇ ਘੇਰੇ 'ਚ ਲਿਆਂਦਾ ਜਾਵੇ। ਆਸ਼ਾ ਵਰਕਰ, ਆਂਗਣਵਾੜੀ ਵਰਕਰ, ਉਹਨਾਂ ਦੀਆਂ ਉਜਰਤਾਂ 'ਚ ਵਾਧਾ ਕਰਕੇ ਉਹਨਾਂ ਨੂੰ ਵੀ ਘੱਟੋ ਘੱਟ ਉਜਰਤਾਂ ਦੇ ਘੇਰੇ 'ਚ ਲਿਆਂਦਾ ਜਾਵੇ। ਇਹ ਸਾਡੀਆਂ ਮੰਗਾਂ ਮੁੱਖ ਤੌਰ ਤੇ ਅੱਜ ਅਸੀਂ ਡੀਸੀ ਰਾਹੀਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਭੇਜਣੀ ਹੈ। ਇਹ ਧਰਨਾ ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਤਿੰਨ ਘੰਟੇ ਦਾ ਧਰਨਾ ਹੈ ਔਰ ਇਹ ਸਮੁੱਚੇ ਪੰਜਾਬ ਦੇ ਵਿੱਚ, ਸਮੁੱਚੇ ਹਿੰਦੁਸਤਾਨ ਦੇ ਵਿੱਚ ਤਿੰਨ ਘੰਟੇ ਦਾ ਜੋ ਫੈਸਲਾ ਕੀਤਾ ਗਿਆ ਸੀ, ਉਹਦੇ ਮੁਤਾਬਕ ਅਸੀਂ ਇਹਨੂੰ ਧਰਨੇ ਨੂੰ ਜਾਰੀ ਰੱਖਣਾ। ਅਗਲਾ ਐਕਸ਼ਨ ਸੰਯੁਕਤ ਕਿਸਾਨ ਮੋਰਚਾ ਤੇ ਕੇਂਦਰੀ ਟ੍ਰੇਡ ਯੂਨੀਅਨਾਂ ਸਾਂਝੇ ਤੌਰ ਦੇ ਉੱਤੇ ਮੀਟਿੰਗ ਕਰਕੇ ਕਰਨਗੇ। ਅਸੀਂ ਉਹਨੂੰ ਤਨ ਮਨ ਧਨ ਦੇ ਨਾਲ ਜਿਹੜਾ ਲਾਗੂ ਕਰਾਂਗੇ।